ਬੰਦਾ ਗਰੀਬ ਜ਼ਰੂਰ ਹੈ ਪਰ ਦਿਲ ਦਾ ਬਿਲਕੁਲ ਸਾਫ਼ ਹੈ। ਇਹ ਵੀਡੀਓ ਦੇਖੋ ਬੰਦੇ ਨੇ ਕੀ ਕਿਹਾ ਦੇਖੋ ਵੀਡੀਓ।
ਪੈਸਾ ਮੇਰੀ ਗੱਲ ਸੁਣੋ ਪਤਾ ਕੀ ਗੱਲ ਪਰਨਾ ਮੈਂ ਆਪ ਹੀ ਇਦਾਂ ਲੀੜੇ ਲੈਣ ਡਿਆ ਪਤਾ ਗੱਲ ਕੀ ਆ?
ਪਰਨਾ ਲੈ ਲਿਓ ਨਾ ਪਰਨਾ ਪਰਨਾ ਲੈ ਲਿਓ। ਹਾਂ
ਇਹ ਪੈਸਾ ਦੇਣਾ ਹੋਵੇ ਨਾ ਕਿਸੇ ਬਜ਼ੁਰਗ ਨੂੰ ਦਿਓ ਜਿਹੜਾ ਕੰਮ ਨਹੀਂ ਕਰ ਸਕਦਾ।
ਆਏ ਹਾਏ ਹਾਏ ਹਾਏ
ਪਤਾ ਕੀ ਗੱਲ ਆ ਜਾਂ ਜਿਹਦੀਆਂ ਲੱਤਾਂ ਨਹੀਂ ਹੈਗੀਆਂ।
ਆਏ ਹਾਏ।
ਦਸਵੇਂ ਪਾਤਸ਼ਾਹ ਦਾ ਵੀ ਆਹ ਕਿਹੜੇ ਕੰਮ ਲਈ ਦਿੱਤੇ ਤੈਨੂੰ ਮੈਂ ਤੇ ਇਹਨਾਂ ਨਾਲ ਕਮਾ ਨਹੀਂ ਸਕਦਾ ਮੈਂ ਇੱਕ ਗੁਰੂ ਨੂੰ ਮੰਨਦਾ ਗੁਰੂ ਨਾਨਕ ਨੂੰ ਅਕਾਲ ਪੁਰਖ ਨੂੰ ਪਰਮੇਸ਼ਰ ਨੂੰ।
ਆਹ ਹਾ ਨਹੀਂ, ਦਸਤਾਰ ਹਾਂ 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 ਹਾਂ
ਲੋਕਾਂ ਨੇ ਮੇਰੇ ਨਾਲ ਇੰਨੇ ਧੱਕੇ ਕੀਤੇ ਨਾ।
ਕਿਹੜਾ ਪਿੰਡ ਆ?
ਇੱਥੇ ਮੇਰਾ ਦਸ਼ਮੇਸ਼ ਨਗਰ ਪਿੰਡ ਮੈਂ ਝੂਠ ਨਹੀਂ ਕਿਸੇ ਨੂੰ ਮਾਰਦਾ ਨਾ ਵੀ ਲੱਗ ਗਈ ਆ।
ਆ ਨਾਲ ਹੀ ਆ। ਹਾਂ ਹਾਂ ਹਾਂ
ਤੇ ਤੇ ਮੈਨੂੰ ਇੰਨੇ ਇਧਰੇ ਤੂੰ ਤੇਰੀ ਸੱਟ ਮੈਨੂੰ ਹਜ਼ਾਰਾਂ ਲੋਕ ਰੁਪਈਏ ਦਿੰਦੇ ਆ ਮੈਂ ਪੈਸੇ ਨਾਲ ਮਤਲਬ ਨਹੀਂ ਮੈਨੂੰ ਮਤਲਬ ਮੇਰੇ ਗੁਰੂ ਨਾਲ ਪਰਮੇਸ਼ਰ ਨਾਲ ਪਰਮੇਸ਼ਰ ਨਾਲ ਮੈਂ ਪੈਸੇ ਕਰਨੇ ਆ ਮੈਂ ਲੋਕਾਂ ਨੂੰ ਇਹਨਾਂ ਲੋਕ ਬੁਰਾ ਕੋ ਮੰਗਦੇ ਕਹੇ ਦਾ ਇੱਥੋਂ ਖੜਨਾ ਕੁਛ।
ਹਾਂ ਆਏ ਹਾਏ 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 ਹਾਂ ਸਹੀ ਗੱਲ। ਨਹੀਂ ਮੈਂ ਅਸੀਂ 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 ਅਹ, ਇੱਕ ਮਿੰਟ ਅਸੀਂ ਰੁਕੇ ਸੀ ਕਿਉਂ?
ਇੱਥੋਂ ਖੜਨਾ ਵਾ
ਜਦੋਂ ਤੁਸੀਂ ਪਿੱਛੋਂ ਆਉਂਦੇ ਨਾ ਤੁਹਾਡਾ ਕੰਡਾ ਵੇਖਦੇ ਹਾਂ ਸਤਾਰ ਲਓ ਪਹਿਲੋਂ।
ਮੈਨੂੰ ਪਤਾ ਤੁਸੀਂ ਬਾਣਾ ਪਾ ਤੁਹਾਡਾ ਲੀਲਾ ਪਰਨਾ ਵਾ ਤੇ ਮੈਂ ਉਹ ਨਹੀਂ ਉਹ ਨਹੀਂ ਕੋਈ ਗੱਲ। ਪਰ ਇਹ ਮੈਂ ਦੱਸਣ ਡਿਆ ਵੀ ਮੈਂ ਬੰਦਾ ਵਾ ਰੱਬ ਨੂੰ ਮੰਨਣ ਵਾਲਾ ਮੈਂ ਕਿਸੇ ਦਾ ਬੁਰਾ ਨਹੀਂ ਮੰਗਦਾ।
ਉਹ ਤਾਂ ਉਹ ਤਾਂ ਸਾਹਮਣੇ ਵੇਖਦੇ ਆ।
ਤੇ ਮੈਂ ਇੱਕ ਮਹਾਰਾਜ ਨੂੰ ਗੱਲ ਕਹੀ ਜਾਂ ਮੈਨੂੰ ਮਾਰ ਦੇ। ਤੇ ਮੈਂ ਜ- ਜਾਂ ਮੇਰਾ ਟੈਂਟਾ ਮੁਕਾ ਦੇ ਜੋ ਜੀ ਔਖੇ ਮੈਂ ਦਿਨ ਕੱਢੇ ਨਾ ਮੈਂ ਸੇਵਾ ਹੀ ਕਰਦਾ ਵਾ।
ਹਾਂ ਆ ਇੱਕ ਮਿੰਟ, ਇਹ ਇੱਕ ਮਿੰਟ ਘੁੰਮਿਓ ਇੱਕ ਮਿੰਟ ਘੁੰਮਿਓ ਘੁੰਮਿਓ ਇੱਕ ਮਿੰਟ ਘੁੰਮਿਓ।
ਕੋਈ ਪੈਸਾ ਪੂਹਾ ਨਹੀਂ ਗੁਰਦਾਰੇ ਲਈਦਾ ਤੇ ਕੋਈ ਨਹੀਂ ਪਰਨੇ ਆਉਂਦਾ ਤੁਸੀਂ ਸੋਚੋ ਨਹੀਂ ਪਰ ਪਤਾ ਮੈਨੂੰ ਆ ਪਰਨੇ ਦੀ ਨਹੀਂ ਕੋਈ ਗੱਲ।
ਉਧਰ ਨੂੰ ਵੇਖਿਓ ਉਧਰ ਨੂੰ ਵੇਖਿਓ ਉਧਰ ਉਧਰ ਨੂੰ ਵੇਖਿਓ ਨਾ। ਉਧਰ ਨੂੰ ਹਾਂ ਹਾਂ ਨਹੀਂ ਪਰਨਾ ਬਾਟਣ ਤਾਂ ਤੁਸੀਂ ਨਾ ਇੱਥੋਂ ਹੁਣੇ ਪਰਨਾ ਲੈਣਾ।
ਤੁਹਾਡਾ ਮਹਾਰਾਜ ਭਲਾ ਕਰੇ ਨਹੀਂ ਪੈਸੇ ਦੀ ਨਹੀਂ ਗੱਲ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਪਰਮੇਸ਼ਰ।
ਆ ਫੜੋ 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 ਤੁਸੀਂ
ਪਤਾ ਕੀ ਗੱਲ ਹੈ ਨਹੀਂ ਇੱਕ ਪਰਨੇ ਦੀ ਨਹੀਂ ਲੋੜ ਆਪਾਂ ਤੈਨੂੰ ਸੱਚ ਦੱਸਤਾ ਆਪਾਂ ਨੂੰ ਰੱਬ ਨਾਲ ਮਤਲਬ ਆ ਹੋਰ ਕਿਸੇ ਚੀਜ਼ ਨਾਲ ਨਹੀਂ।
ਹਾਂ
ਜ਼ਿੰਦਗੀ ਦੇ ਵਿੱਚ ਆਪਾਂ ਕੁਛ ਨਹੀਂ ਖੜਨਾ।
ਹੂੰ
ਕਦੀ ਕਿਸੇ ਨਾਲ ਸਲਵਲ ਨਾ ਕਰੋ ਬਾਣੀ ਚ ਲਿਖਿਆ ਇਧਰੇ ਪਾਪੀ ਜਪਜੀ ਹਾ ਪੜ੍ਹਦੇ ਨਾ ਪਾਪੀ ਪਾਪ ਕਰ ਜਾਹੇ।
ਹਾਂ
ਪਾਪੀ ਪਾਪ ਕਰ ਜਾਹੇ ਭਾਤ ਇਹ ਗਾਲ ਵੱਢ ਹੱਤਿਆ ਕਮਾਹੇ। ਕੂੜੇ ਆਰ ਕੂੜੇ ਫਿਰਾਹੇ ਮਲੇਸ ਮੱਲ ਭੱਖ ਖਾਹੇ ਨਿੰਦਕ ਸਿਰ ਕਰਹੇ ਭਾਰ ਨਾਨਕ ਨੀਚ ਕਹੇ ਵਿਚਾਰ ਵੀ ਆਪਾਂ ਪਾਪ ਨਹੀਂ ਕਰਨੇ ਆਪਾਂ ਆਏ ਆ ਧਰਤੀ ਦੇ ਵਾਰ-ਵਾਰ ਜਨਮ ਨਹੀਂ ਮਿਲਣਾ।
ਵਾਹਿਗੁਰੂ ਵਾਹਿਗੁਰੂ
ਆਪਾਂ ਧਰਤੀ ਦੇ ਚੰਗੇ ਕੰਮ ਕਰਕੇ ਜਾਣੇ ਆ ਜਿੰਨਾ ਚੰਗੇ ਕੰਮ ਕੀਤੇ ਉਹਦੀ ਦਰਗਾਹ ਦੇ ਵਿੱਚ ਮੁੜ ਕੇ ਪ- ਸ਼ੋਭਾ ਹੁੰਦੀ ਆ। ਇਥੋਂ ਨਾਲ ਕੋਹ ਨਹੀਂ ਜਾਣਾ। ਕੂੜ ਰਾਜਾ ਕੂੜ ਪਰਜਾ ਕੂੜ ਸੰਸਾਰ ਕੂੜ ਮਾਕਿਓ।
ਕੂੜ ਪਰਜਾ।
ਇਹ ਤੁਸੀਂ ਜਿਹੜੇ ਬਾਣੀ ਦੇ ਆਪਾਂ ਬਾਣੀ ਦੇ ਚੱਲ ਚੱਲਣਾ ਚਾਹੀਦਾ ਹੁਣ ਆਨੰਦ ਸਾਹਿਬ ਚ ਆਉਂਦਾ ਤੇਰੇ ਵਿੱਚ ਮੈਂ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ।
ਹਾਂ
ਤੂੰ ਤੇ ਜੱਗ ਵਿੱਚ ਆਣ ਕੇ ਕਿਆ ਕਰਮ ਕਮਾ ਕੀ ਕਰਮ ਕਮਾ ਵੀ ਅਸੀਂ ਪਾਪ ਕਰਦੇ ਲੋਕਾਂ ਨੂੰ ਖੂਹ ਸੁੱਟਦੇ ਕਈ ਤੇ ਅਸੀਂ ਇਹ ਕੰਮ ਕਰਨਾ ਆ ਅਸੀਂ ਤਾਂ ਕਰਨਾ ਹੈ ਚੰਗੇ ਕੰਮ ਤੇ ਮਹਾਰਾਜ ਪਰਮੇਸ਼ਰ ਭਲਾ
ਸਹੀ ਗੱਲ ਹੈ ਸਹੀ ਗੱਲ ਸਾਰੇ ਕੀ ਸਾਰੇ ਕੀ
ਆ ਆ ਵਾਲਾ ਆ ਸਰੋਪਾ ਦੇ ਦੋ।
ਕਰੇ। ਚੰਗਾ
ਆ ਲੋ ਆ ਲੈ ਜਾਓ ਆ ਲੈ ਜਾਓ ਆ ਲੈ ਜਾਓ। ਸਰੋਪਾ ਲੈ ਜਾਓ ਸਰੋਪਾ ਤਾਂ ਲੈ ਜਾਓ ਨਾ।
ਕਿਸੇ ਚੀਜ਼ ਦੀ ਲੋੜ ਮੰਨੀ ਦੀ ਤੁਹਾਡਾ ਕੁਛ ਨਹੀਂ ਤੁਹਾਨੂੰ ਨਹੀਂ ਕੁਛ ਵੀ ਹੁੰਦਾ ਮੰਨੀ ਦੀ ਕਿਸੇ ਚੀਜ਼ ਦੀ ਲੋੜ ਨਹੀਂ ਮੰਨੀ ਦੀ ਮਹਾਰਾਜ ਤੁਹਾਡਾ ਭਲਾ ਕਰੂ ਮੈਂ ਜਦੋਂ ਕਹਿਣ ਵਾਲਾ ਪਰਮੇਸ਼ਰ ਭਲਾ ਕਰੇ ਗੁਰੂ ਨਾਨਕ ਦੇਵ ਗੁਰੂ ਨਾਨਕ ਦੇਵ ਤੋਂ ਵੀ ਗੱਲ ਕ- ਕਰੇ ਦੀ ਆ ਗੁਰੂ ਗੋਬਿੰਦ ਸਿੰਘ ਹੱਥ ਨਹੀਂ ਮਿਲਾਈਦਾ।
ਸਰੋਪਾ ਤਾਂ ਲੈ ਜਾਓ ਨਾ ਸਰੋ ਸਰੋਪਾ ਸਰੋਪਾ ਲੈ ਜਾਓ। ਸਰੋਪਾ ਲੈ ਜਾਓ। ਆਏ ਹਾਏ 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 ਆਏ ਹਾਏ ਹਾਏ ਤਾਂ ਹੱਥ ਤੇ ਮਿਲਾਓ ਫਿਰ ਹਾਂ। ਆਏ ਹਾਏ ਹਾਏ। ਓਏ ਹੱਥ ਫੜਾਓ ਤਾਂ ਸਹੀ। ਫੜਾਓ ਫੜਾਓ
ਫਤਿਹ ਬੁਲਾ ਦੋ ਫਤਿਹ ਬੁਲਾ ਦੋ।
ਮਹਾਰਾਜ ਭਲਾ ਕਰੇ ਆਪਾਂ ਭਲੇ ਨੂੰ ਸਮਝਦੇ ਆ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਚਲੋ ਫਤਿਹ ਬੁਲਾ ਦੋ ਫਤਿਹ ਫਤਿਹ ਫਿਰ ਵਾਹਿਗੁਰੂ ਜੀ ਕੀ ਫਤਿਹ ਆਏ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।